ਕਿਹਨੂੰ ਇੱਕ ਰੁਪਈਆ ਆਇਆ? bhagwant mann ਕਹਿੰਦਾ ਸੀਗਾ ਮੈਂ ਮੁਰਗੀ ਮਰੇ ਤੋਂ, ਮੈਂ ਬੱਕਰੀ ਮਰੇ ਤੋਂ ਪੈਸਾ ਦਊਂਗਾ। ਕਿਹਦੇ ਕੋਲ ਰੁਪਈਆ ਆਇਆ? ਗੱਲਾਂ ਮਾਰਦੇ ਕਮੇਟੀ ਕਰਦੇ ਹੋ ਤੁਸੀਂ।
ਅਸੀਂ ਇਹਨਾਂ ਦੇ ਨਾਲ ਘੁੰਮ ਕੇ ਚਮਕੌਰ ਸਾਹਿਬ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਨਾਲ ਘੁੰਮ ਕੇ ਵੋਟਾਂ ਪਵਾਈਆਂ, ਤੇ ਹੁਣ ਜਦੋਂ ਇਹਨਾਂ ਨਾਲ ਇੰਟਰਵਿਊ ਹੁੰਦੀ ਤੇ ਤੁਹਾਡਾ ਜਿਹੜਾ ਵਿਰੋਧ ਕੀਤਾ ਤਾਂ ਤੁਸੀਂ ਉਹਨਾਂ ਨੂੰ ਬਹਿਰੂਪੀਏ ਦੱਸਦੇ ਹੋ, ਇਹ ਸਾਨੂੰ ਬਹਿਰੂਪੀਏ ਦੱਸਦੇ ਨੇ।
ਇੱਕ ਸਰਦਾਰ ਸਾਹਿਬ ਨੇ ਉੱਥੇ ਖੜ ਕੇ ਕਿਹਾ, ਤੁਸੀਂ ਵੀ ਸੁਣਿਆ ਹੀ ਹੋਣਾ, ਉਹ ਕਹਿੰਦੇ ਵੀ ਤੁਹਾਨੂੰ ਮੁੱਖ ਮੰਤਰੀ ਮਾਨ ਸਾਹਿਬ ਨੇ ਸਵਾਲ ਕਰਨੇ ਸਿਖਾਏ, ਮੈਂ ਇੱਕ ਥੱਪੜ ਕੇ ਇਹ ਗੱਲ ਕਹਿਣਾ।
ਜੇ ਗੁਰੂ ਕਿਹਾ ਨਾ ਵੀ ਜੇ ਪਿੰਡਾਂ ਚ ਆਉਂਦੇ ਆ ਸਵਾਲ ਪੁੱਛੋ ਤਾਂ ਇਹ ਭਗਵੰਤ ਸਿੰਘ ਮਾਨ ਦੀ ਦੇਣਾ, ਮੈਂ ਠੱਕ ਛਾਤੀ ਠੋਕ ਕੇ ਕਹਿਣਾ।
ਤੇ ਜੇ bhagwant mann ਦੀ ਗੱਲ ਕਰਦੇ ਹੋ ਤਾਂ ਫਿਰ ਉਹ ਇਹ ਵੀ ਕਹਿੰਦੇ ਸੀਗੇ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਫਿਰ ਹੁਣ ਅਸੀਂ ਡਲੇ ਮਾਰੀਏ ਇਹਨਾਂ ਦੇ ਪਿੰਡਾਂ 'ਚ ਆ ਜਾਂਦੇ, ਪਾਥੀਆਂ ਮਾਰੀਏ ਫਿਰ ਇਹਨਾਂ ਦੇ।
ਉਹ ਕਹਿੰਦੇ ਗਲਤੀਆਂ ਹੋਈਆਂ ਹੋ ਗਈਆਂ, ਅਸੀਂ ਨਵੇਂ ਆ, ਅਜੇ ਸਿੱਖ ਰਹੇ ਆ। ਇਹ ਵੀ ਗੱਲਾਂ ਉਹਨਾਂ ਨੇ ਸਟੇਜ ਤੋਂ ਬੋਲੀਆਂ, ਨਾਲ ਜਿਹੜੇ ਸਰਦਾਰ ਸਾਹਿਬ ਉਹਨਾਂ ਦੇ ਸਮਰਥਕ ਖੜੇ ਸੀ ਐਮਐਲਏ ਸਾਹਿਬ ਦੇ, ਉਹ ਕਹਿੰਦੇ ਵੀ ਸਿੱਖ ਰਹੇ ਆ, ਗਲਤੀਆਂ ਹੋ ਰਹੀਆਂ ਹੋਣੀਆਂ ਸਾਤੋਂ ਜ਼ਰੂਰ, ਪਰ ਅਸੀਂ ਸਾਡੀ ਨੀਅਤ ਤਾਂ ਚੰਗੀ ਆ, ਅਸੀਂ ਜਜ਼ਬਾਤੀ ਬੰਦੇ ਆ, ਜਜ਼ਬਾਤੀ ਹੋ ਕੇ ਕੰਮ ਕਰ ਰਹੇ ਆ।
ਨੀਅਤ ਚੰਗੀ ਇਹਨੂੰ ਕਹਿੰਦੇ ਆਪਾਂ ਵੀ ਮੈਨਿੰਗ ਉਵੇਂ ਹੀ ਚੱਲਦੀ ਹੈ, ਨਸ਼ਾ ਉਵੇਂ ਹੀ ਵਿਕਦਾ ਹੈ, ਇਹ ਨੀਅਤ ਚੰਗੀ ਦੀਆਂ ਗੱਲਾਂ ਨੇ।
ਵਿਰੋਧ ਤੁਸੀਂ ਕੀਤਾ, ਇੱਕ ਪਾਸੇ ਉਹ ਪ੍ਰਚਾਰ ਕਰ ਰਹੇ ਆ, ਗੱਡੀਆਂ ਦੇ ਕਾਫਲੇ ਚੱਲ ਰਹੇ, ਤੁਸੀਂ ਵੀ ਆਪਣੀ ਰੇਹੜੀ ਤੇ ਸਪੀਕਰ ਲਾ ਕੇ ਉੱਥੇ ਵਿਰੋਧ ਕਰਨ ਲਈ ਖੜ ਗਏ। ਕਿ ਕਿਉਂ ਇੰਨਾ ਜ਼ਰੂਰੀ ਹੋ ਗਿਆ ਵੀ ਤੁਸੀਂ ਘੇਰ ਘੇਰ ਕੇ ਵਿਰੋਧ ਕਰ ਰਹੇ ਹੋ?
ਦੇਖੋ, ਪੰਜਾਬ ਦਾ ਇੱਕ ਬਹੁਤ ਹੀ ਜਿਹੜਾ ਮੈਂ ਕਹਿੰਦਾ ਵੀ ਨਿੰਦਣਯੋਗ ਸ਼ਬਦ ਹੈ ਕਿ ਜਿਹੜੀ ਵੀ ਅਸੀਂ ਸਰਕਾਰ ਬਣਾਉਂਦੇ ਆ ਪੰਜਾਬੀ ਪੰਜਾਬ ਤੋਂ ਬਣਦੀ ਹੈ, ਤਾਂ ਉਹ ਸਿੱਖਾਂ ਦੇ ਵਿਰੁੱਧ ਹੋ ਜਾਂਦੀ ਉਸੇ ਟਾਈਮ। ਆਪਾਂ ਪਿੱਛੇ ਗੱਲ ਕਰੀਏ ਆਪਾਂ ਅਕਾਲੀ ਦਲ ਦੀ, ਅਕਾਲੀ ਦਲ ਦੀ ਸਰਕਾਰ ਆਈ, ਸੁਮੇਧ ਸੈਣੀ ਨੂੰ ਚੱਕ ਕੇ ਡੀਜੀਪੀ ਲਾਤਾ, ਜਿਨ੍ਹਾਂ ਨੇ ਇੰਨੇ ਮੁੰਡਿਆਂ ਦੇ ਐਨਕਾਊਂਟਰ ਕੀਤੇ, ਕਤਲ ਕੀਤੇ, ਕਿੰਨਾ ਧੱਕਾ ਆਪਾਂ ਪੰਜਾਬ ਦੇ ਵਿੱਚ ਝੱਲਿਆ। ਤੇ ਹੁਣ ਆਪਾਂ ਇਹ ਬਦਲਾਅ ਵਾਲੀ ਪਾਰਟੀ ਆਈ ਸੀਗੀ, ਅਸੀਂ ਵੀ ਪੂਰੇ ਜ਼ੋਰ ਸ਼ੋਰ ਨਾਲ ਇਹਨਾਂ ਦਾ ਜਿਹੜਾ ਕਿ ਸਵਾਗਤ ਕੀਤਾ ਤੇ ਅਸੀਂ ਵੋਟਾਂ ਪਾਈਆਂ ਵੀ ਤੇ ਪਵਾਈਆਂ ਵੀ। ਤੇ ਫਿਰ ਸਾਡਾ ਜੇ ਅਸੀਂ ਅਸੀਂ ਸਵਾਲ ਨਹੀਂ ਕਰੋਗੇ ਤਾਂ ਹੋਰ ਕੌਣ ਕਰੂਗਾ?
ਤੁਸੀਂ ਵਰਕਰ ਵੀ ਰਹੇ ਇਹਨਾਂ ਦੇ, ਵੋਟਾਂ ਪਵਾਈਆਂ ਨਾਲ ਚੱਲ ਕੇ?
ਬਿਲਕੁਲ, ਅਸੀਂ ਇਹਨਾਂ ਦੇ ਨਾਲ ਘੁੰਮ ਕੇ ਚਮਕੌਰ ਸਾਹਿਬ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਨਾਲ ਘੁੰਮ ਕੇ ਵੋਟਾਂ ਪਵਾਈਆਂ। ਤੇ ਹੁਣ ਜਦੋਂ ਇਹਨਾਂ ਨਾਲ ਇੰਟਰਵਿਊ ਹੁੰਦੀ ਤੇ ਤੁਹਾਡਾ ਜਿਹੜਾ ਵਿਰੋਧ ਕੀਤਾ ਤਾਂ ਤੁਸੀਂ ਉਹਨਾਂ ਨੂੰ ਬਹਿਰੂਪੀਏ ਦੱਸਦੇ ਹੋ, ਇਹ ਸਾਨੂੰ ਬਹਿਰੂਪੀਏ ਦੱਸਦੇ ਨੇ, ਜਦੋਂ ਕਿ ਮੈਂ ਇਹਨਾਂ ਦੇ ਨਾਲ ਘੁੰਮ ਕੇ ਅਸੀਂ ਵੋਟਾਂ ਮੰਗੀਆਂ ਇਹਨਾਂ ਵਾਸਤੇ, ਤੇ ਹੁਣ ਇਹ ਸਾਨੂੰ ਬਹਿਰੂਪੀਆ। ਉਦੋਂ ਮੇਰੇ ਨਾਂ ਤੋਂ ਵੀ ਜਾਣਦੇ ਸੀ ਵੀ ਇਹ ਰਵਿੰਦਰ ਸਿੰਘ ਚੈੜੀਆਂ ਏ, ਨਾਂ ਤੋਂ ਲੈ ਕੇ ਮੈਨੂੰ ਬੁਲਾਉਂਦੇ ਸੀ, ਫੋਨ ਕਰਦੇ ਸੀਗੇ ਐਮਐਲਏ ਸਾਹਿਬ।
ਐਮਐਲਏ ਸਾਹਿਬ,
ਤੇ ਹੁਣ ਇਹ ਕਹਿੰਦੇ ਬਹਿਰੂਪੀਆ, ਇਹ ਕਿਸਾਨ ਨਹੀਂ ਹੈ। ਮੈਂ ਕਿਸਾਨ ਵੀ ਹਾਂ ਤੇ ਮੈਂ ਕਿਸਾਨ ਯੂਨੀਅਨ ਦਾ ਮੈਂਬਰ ਵੀ ਹੈਗਾ ਏ, ਤੇ ਮੈਨੂੰ ਦੱਸੋ ਇਹ ਮੈਂ ਬਹਿਰੂਪੀਆ ਕਿੱਧਰੋਂ ਹੈ? ਜਾਂ ਮੈਨੂੰ ਇਹ ਸਾਬਤ ਕਰ ਦੇਣ, ਇਹ ਕਹਿੰਦੇ ਇਹ ਵਿਕੇ ਹੋਏ ਆ, ਫਲਾਣਾ ਏ, ਸਾਨੂੰ ਸਾਬਤ ਕਰ ਦੇਣ ਅਸੀਂ ਕਿਹਦੇ ਕੋਲੇ ਵਿਕੇ ਹੋਏ ਆ।
ਉਹ ਕਹਿੰਦੇ ਵੀ ਐਵੇਂ ਸਾਡੇ ਏਜੰਡੇ ਨੂੰ ਜ਼ੀਰੋ ਕਰਨ ਵਾਸਤੇ, ਸਾਡਾ ਤੇਰਾਂ ਜ਼ੀਰੋ ਦਾ ਏਜੰਡਾ ਪੰਜਾਬ ਦਾ, ਉਹਨੂੰ ਉਹਦੇ ਖਿਲਾਫ ਇਹ ਲੋਕ ਇਕੱਠੇ ਹੋ ਕੇ ਆਉਂਦੇ ਤਾਂ ਸਾਡਾ ਵਿਰੋਧ ਕਰਦੇ ਆ।
ਇਹ ਕਹਿੰਦੀ ਸੀਗੀ ਪਾਰਟੀ ਜਦੋਂ ਆਏ bhagwant mann ਸਾਹਿਬ ਕਿ ਸਾਡਾ ਕੰਮ ਬੋਲੂਗਾ, ਅਸੀਂ ਵੋਟ ਨਹੀਂ ਮੰਗਣ ਆਉਂਦੇ, ਜੇ ਸਾਡਾ ਕੰਮ ਦਿਖਿਆ ਤਾਂ ਤੁਸੀਂ ਸਾਨੂੰ ਵੋਟ ਪਾ ਦਿਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਮਾਈਨਿੰਗ ਬੰਦ ਹੋ ਗਈ, ਨਸ਼ਾ ਬੰਦ ਹੋ ਗਿਆ। ਇਹ ਕਹਿੰਦੇ ਸੀ ਕਿ ਹਫ਼ਤੇ ਦੇ ਵਿੱਚ ਜਿਹੜਾ ਬਰਗਾੜੀ ਕਾਂਡ ਹੈ ਉਹਦੇ ਦੋਸ਼ੀਆਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਦੇਵਾਂਗੇ, ਉਹ ਹੋ ਗਏ ਅੰਦਰ। ਮੈਂ
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਉਹ ਉਹ ਥੋੜੇ ਹਿੱਸੇ ਪਾਉਣੇ ਆ, ਜਿਹੜੇ ਮਾਈਨਿੰਗ ਵਿੱਚ ਹਿੱਸੇ ਪੁਰਾਣੀਆਂ ਸੱਤਰ ਸਾਲ ਦੀਆਂ ਰਵਾਇਤੀ ਪਾਰਟੀਆਂ ਪਾ ਰਹੀਆਂ ਸੀ, ਇੱਧਰ ਉੱਧਰ ਹਿੱਸੇ ਪਾ ਕੇ ਫੈਕਟਰੀਆਂ ਦੇ ਵਿੱਚ ਹਿੱਸੇ ਪਾ ਤੇ ਹੋਰ ਥਾਵਾਂ ਤੇ ਹਿੱਸੇ ਪਾ ਤੇ, ਅਸੀਂ ਤਾਂ ਦਿਲਾਂ 'ਚ ਹਿੱਸੇ ਪਾਉਣੇ। ਬਾਰ-ਬਾਰ ਸਪੀਚਾਂ 'ਚ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਵੀ ਬੰਦ ਨਹੀਂ ਹੋਇਆ ਕੁਛ।
ਇਹ ਦਿਲਾਂ ਸ਼ੀਸ਼ਾ ਮੈਂ ਤੁਹਾਨੂੰ ਦੱਸ ਰਿਹਾ, ਸਾਡੇ ਪਿੰਡ ਮਾਈਨਿੰਗ ਦੇ ਅੱਗੇ ਚਾਰ ਪੰਜ ਕਰੈਸ਼ਰ ਨੇ ਸਾਡੇ ਪਿੰਡ ਤੋਂ ਅੱਗੇ, ਮਦਵਾੜਾ ਬੈਲਟ ਦੇ ਉੱਤੇ, ਖਿਦਰਾਬਾਦ ਤੇ, ਮੈਂ ਕਹਿੰਦਾ ਪੰਦਰਾਂ ਕਰੈਸ਼ਰ ਹੋਣੇ ਅੱਗੇ ਹੋਰ। ਤੇ ਉਹ ਸਾਰਾ ਜਿਹੜਾ ਕਰੈਸ਼ਰ ਹੈ, ਮਾਈਨਿੰਗ ਹੈ, ਸਾਡੇ ਪਿੰਡ ਨੂੰ ਹੋ ਕੇ ਲੰਘਦੀ ਹੈ। ਜੇ ਉਦੋਂ ਸਰਕਾਰਾਂ ਮਾਈਨਿੰਗ ਤੋਂ ਪੈਸੇ ਲੈਂਦੀਆਂ ਸੀਗੀਆਂ ਤੇ ਫਿਰ ਹੁਣ ਪੈਸੇ ਕਿੱਥੇ ਜਾਂਦੇ ਨੇ? ਪੈਸੇ ਤੇ ਹੁਣ ਵੀ ਦਿੰਦੇ ਨੇ ਉਹ,
ਪਰ ਐਮਐਲਏ ਸਾਹਿਬ ਕਹਿੰਦੇ ਵੀ ਕੋਈ ਸਾਬਤ ਕਰ ਦੇਵੇ ਵੀ ਮੈਂ ਮਾਈਨਿੰਗ ਵਿੱਚ ਮੇਰਾ ਕੋਈ ਹਿੱਸਾ ਵੀ ਹੋਵੇ।
ਫਿਰ ਮਾਈਨਿੰਗ ਕਿਵੇਂ ਚੱਲਦੀ ਹੈ? ਜਿਨ੍ਹਾਂ ਨੂੰ ਪੈਸਾ ਨਹੀਂ ਜਾਂਦਾ ਫਿਰ ਮਾਈਨਿੰਗ ਕਿਵੇਂ ਚੱਲਦੀ ਹੈ? ਓਵਰਲੋਡ ਕਿਵੇਂ ਚੱਲ ਰਿਹਾ ਪਿੰਡਾਂ 'ਚ ਨੂੰ? ਨਸ਼ਾ ਕਿਵੇਂ ਵਿਕ ਰਿਹਾ ਹੈ? ਉਵੇਂ ਹੀ ਨਸ਼ਾ ਵਿਕ ਰਿਹਾ, ਉਵੇਂ ਹੀ ਮੁੰਡੇ ਮਰ ਰਹੇ ਨੇ। ਸਾਡਾ ਬਡਾਲੀ ਪਿੰਡ ਚਮਕੌਰ ਸਾਹਿਬ ਹਲਕੇ ਦੇ ਵਿੱਚ ਪੈਂਦਾ ਏ, ਉੱਥੇ ਪਤਾ ਕਰੋ ਜਾ ਕੇ ਤੁਸੀਂ, ਪੰਦਰਾਂ ਦਿਨ ਪਹਿਲਾਂ ਮੁੰਡਾ ਮਰਿਆ ਏ, ਨਾੜ ਦੇ ਵਿੱਚ ਟੀਕਾ ਲੱਗਿਆ, ਉੱਥੇ ਹੀ ਰਹਿ ਗਿਆ। ਸੋ ਮੈਂ ਬੇਨਤੀ ਕਰਦਾ, ਬਦਲਾਅ ਕੋਈ ਨਹੀਂ ਆਇਆ। ਅਸੀਂ ਸਾਡੇ ਸਵਾਲ ਜਾਇਜ਼ ਨੇ, ਸਾਡੇ ਸਵਾਲਾਂ ਦਾ ਜਵਾਬ ਦਿੰਦੇ ਉਹ, ਸਾਡੇ ਸਵਾਲਾਂ ਤੋਂ ਭੱਜੇ ਨੇ, ਉਲਟਾ ਸਾਨੂੰ ਕਹਿੰਦੇ ਨੇ ਇਹ ਬਹਿਰੂਪੀਏ ਨੇ।
ਉਹ ਕਹਿੰਦੇ ਭਾਈ ਇੱਕ ਸਰਦਾਰ ਸਾਹਿਬ ਨੇ ਉੱਥੇ ਖੜ ਕੇ ਕਿਹਾ, ਤੁਸੀਂ ਵੀ ਸੁਣਿਆ ਹੀ ਹੋਣਾ, ਉਹ ਕਹਿੰਦੇ ਵੀ ਤੁਹਾਨੂੰ ਮੁੱਖ ਮੰਤਰੀ ਮਾਨ ਸਾਹਿਬ ਨੇ ਸਵਾਲ ਕਰਨੇ ਸਿਖਾਏ, ਮੈਂ ਇੱਕ ਥੱਪੜ ਕੇ ਇਹ ਗੱਲ ਕਹਿਣਾ ਵੀ ਤਾਂ ਤੁਸੀਂ ਅੱਜ ਸਵਾਲ ਕਰਨ ਦੇ ਲਾਇਕ ਹੋਏ ਆ।
ਦੇਖੋ, ਸਵਾਲ ਪਹਿਲਾਂ ਵੀ ਕਰਦੇ ਸੀ ਪਿੰਡਾਂ ਦੇ ਵਿੱਚ, ਇਹ ਕਹਿੰਦੇ ਵੀ ਪਹਿਲਾਂ ਨਹੀਂ ਤੁਸੀਂ ਪੁੱਛੀਆਂ ਸਰਕਾਰਾਂ ਸੱਤਰ ਸਾਲ ਪਹਿਲਾਂ, ਉਦੋਂ ਜਿਹੜਾ ਭਾਈ ਸਾਹਿਬ ਇਹ ਸੋਸ਼ਲ ਮੀਡੀਆ ਨਹੀਂ ਸੀਗਾ, ਉਦੋਂ ਸਾਡੀ ਜਿਹੜੀ ਖਬਰ ਬਾਹਰ ਨਹੀਂ ਸੀ ਆਉਂਦੀ। ਹੁਣ ਇਹ ਤੁਹਾਡੇ ਧੰਨਵਾਦ ਕਰਦੇ ਹਾਂ ਤੁਹਾਡਾ ਮੀਡੀਆ ਦਾ ਅਸੀਂ, ਜਿਹੜੇ ਸਾਡੇ ਸਵਾਲ ਜਨਤਾ ਤੱਕ ਤੇ ਇਹਨਾਂ ਐਮ ਐਲ ਏ ਮੰਤਰੀਆਂ ਤੱਕ ਪਹੁੰਚਾਉਂਦੇ ਨੇ। ਸੋ ਇਸ ਕਰਕੇ ਸਵਾਲ ਉਦੋਂ ਵੀ ਹੁੰਦੇ ਸੀ, ਸਵਾਲ ਹੁਣ ਵੀ ਹੁੰਦੇ ਨੇ। ਤੇ ਜੇ bhagwant mann ਦੀ ਗੱਲ ਕਰਦੇ ਹੋ ਤਾਂ ਫਿਰ ਉਹ ਇਹ ਵੀ ਕਹਿੰਦੇ ਸੀਗੇ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਫਿਰ ਹੁਣ ਅਸੀਂ ਡਲੇ ਮਾਰੀਏ ਇਹਨਾਂ ਦੇ ਪਿੰਡਾਂ 'ਚ ਆ ਜਾਂਦੇ, ਪਾਥੀਆਂ ਮਾਰੀਏ ਫਿਰ ਇਹਨਾਂ ਦੇ। ਜੇ ਤੁਸੀਂ bhagwant mann ਦੀ ਉਹ ਗੱਲ ਕਰਦੇ ਹੋ ਫਿਰ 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 ਡਲੇ ਮਾਰਨੇ ਸ਼ੁਰੂ ਕਰ ਦਿੰਦੇ ਸੀ ਪਿੰਡਾਂ ਦੇ ਵਿੱਚ ਇਹਨਾਂ ਤੋਂ ਆਇਆਂ ਤੋਂ। ਜਦੋਂ ਹੁਣ ਸਾਡੇ ਪਿੰਡ ਦੇ ਵਿੱਚ ਇੱਕ ਦੋ ਇਹੋ ਜਿਹੇ ਕੰਮ ਨੇ ਜਿਹੜੇ ਪਿਛਲੀਆਂ ਸਰਕਾਰਾਂ 'ਚ ਵੀ ਨਹੀਂ ਹੋਏ ਤੇ ਹੁਣ ਵੀ ਇਹੋ ਜਿਹੇ ਕੰਮ ਨੇ ਜਿਹੜੇ ਹੁਣ ਵੀ ਨਹੀਂ ਹੋਏ। ਦੋ ਸਾਲ ਹੋ ਗਏ, ਇਹ ਛੇ ਮਹੀਨੇ ਪਹਿਲਾਂ ਆਏ ਸੀਗੇ ਪਿੰਡ ਦੇ ਵਿੱਚ, ਉਦੋਂ ਵੀ ਅਸੀਂ ਸਵਾਲ ਕੀਤੇ ਇਹਨਾਂ ਨੂੰ, ਇਹ ਕਹਿੰਦੇ ਜੀ ਹਲੇ ਛੇ ਮਹੀਨੇ ਹੋਏ, ਸਾਨੂੰ ਸਮਾਂ ਦੇ ਦਿਓ। ਅਸੀਂ ਸਮਾਂ ਦੇਤਾ ਤੇ ਹੁਣ ਢਾਈ ਸਾਲ ਹੋ ਚੁੱਕੇ ਨੇ, ਕੰਮ ਹੁਣ ਵੀ ਨਹੀਂ ਹੋਏ।
ਉਹ ਕਹਿੰਦੇ ਗਲਤੀਆਂ ਹੋਈਆਂ ਹੋ ਗਈਆਂ, ਅਸੀਂ ਨਵੇਂ ਆ, ਅਜੇ ਸਿੱਖ ਰਹੇ ਆ। ਇਹ ਵੀ ਗੱਲਾਂ ਉਹਨਾਂ ਨੇ ਸਟੇਜ ਤੋਂ ਬੋਲੀਆਂ, ਨਾਲ ਜਿਹੜੇ ਸਰਦਾਰ ਸਾਹਿਬ ਉਹਨਾਂ ਦੇ ਸਮਰਥਕ ਖੜੇ ਸੀ ਐਮਐਲਏ ਸਾਹਿਬ ਦੇ, ਉਹ ਕਹਿੰਦੇ ਵੀ ਸਿੱਖ ਰਹੇ ਆ, ਗਲਤੀਆਂ ਹੋ ਰਹੀਆਂ ਹੋਣੀਆਂ ਸਾਤੋਂ ਜ਼ਰੂਰ, ਪਰ ਅਸੀਂ ਸਾਡੀ ਨੀਅਤ ਤਾਂ ਚੰਗੀ ਆ, ਅਸੀਂ ਜਜ਼ਬਾਤੀ ਬੰਦੇ ਆ, ਜਜ਼ਬਾਤੀ ਹੋ ਕੇ ਕੰਮ ਕਰ ਰਹੇ ਆ ਅਸੀਂ।
ਦੇਖੋ, ਨੀਅਤ ਚੰਗੀ ਦਾ ਕਿਵੇਂ ਪਤਾ ਲੱਗੂਗਾ, ਮੈਨੂੰ ਇਹ ਵੀ ਸਮਝਾ ਦਿਓ ਕੀ ਡੈਫੀਨੇਸ਼ਨ ਹੈ ਨੀਅਤ ਚੰਗੀ ਦੀ। ਨੀਅਤ ਚੰਗੀ ਇਹਨੂੰ ਕਹਿੰਦੇ ਆਪਾਂ ਵੀ ਮਾਈਨਿੰਗ ਉਵੇਂ ਹੀ ਚੱਲਦੀ ਹੈ, ਨਸ਼ਾ ਉਵੇਂ ਹੀ ਵਿਕਦਾ ਹੈ, ਇਹ ਨੀਅਤ ਚੰਗੀ ਦੀਆਂ ਗੱਲਾਂ ਨੇ? ਦੱਸੋ ਤੁਸੀਂ ਮੈਨੂੰ ਕਿਹੜੀ ਪਾਲਿਸੀ ਇਹਨਾਂ ਦੀ ਆਈ ਹੈ ਨਸ਼ੇ ਦੇ ਵਿਰੁੱਧ ਆਈ ਹੈ, ਕਿਹੜੀ ਪਾਲਿਸੀ ਕਿਹੜੀ ਪਾਲਿਸੀ ਦੀ ਮਾਈਨਿੰਗ ਦੇ ਵਿਰੁੱਧ ਆਈ ਹੈ, ਔਰ ਕਿਹੜੀ ਪਾਲਿਸੀ ਦੇ ਥਰੂ ਇਹਨਾਂ ਦੇ ਕੰਮ ਹੋ ਰਹੇ ਨੇ, ਮੈਨੂੰ ਉਹ ਵੀ ਗਿਣਾ ਦੇਣ ਵੀ ਆਹ ਪਾਲਿਸੀ ਦੇ ਥਰੂ ਸਾਡੇ ਕੰਮ ਹੋਏ ਨੇ।
ਸਾਨੂੰ
ਉਹ ਕਹਿੰਦੇ ਅਸੀਂ ਫ੍ਰੀ ਬਿਜਲੀ ਪਹੁੰਚਾਤੀ ਲੋਕਾਂ ਤੱਕ, ਅਸੀਂ ਮੁਹੱਲਾ ਕਲੀਨਿਕ ਬਣਾ ਤੇ ਸਤਾਨਵੇਂ ਲੱਖ ਲੋਕ ਮਾਨ ਸਾਹਿਬ ਕਹਿੰਦੇ ਮੁਹੱਲਾ ਕਲੀਨਿਕ ਚੋਂ ਦਵਾਈਆਂ ਲੈ ਕੇ ਠੀਕ ਹੋਏ ਆ।
ਸਾਡੇ ਏਰੀਏ 'ਚ ਤਾਂ ਕੋਈ ਮੁਹੱਲਾ ਕਲੀਨਿਕ ਦਿਖਿਆ ਨਹੀਂ ਹੈਗਾ। ਜਦੋਂ ਹੁਣ ਆਏ ਸੀਗੇ ਉਦੋਂ ਕਹਿੰਦੇ ਸਾਡੀ ਧਰਮਸ਼ਾਲਾ ਬਣੀ ਹੋਈ ਹੈ ਪਿੰਡ ਦੇ ਵਿੱਚ, ਉਹ ਕਹਿੰਦੇ ਇੱਥੇ ਅਸੀਂ ਮੁਹੱਲਾ ਕਲੀਨਿਕ ਕਲੀਨਿਕ ਬਣਾ ਦਈਏ, ਜਦ ਕਿ ਸਾਡੇ ਪਿੰਡ ਦੇ ਵਿੱਚ ਅੱਜ ਤੋਂ ਤੀਹ ਸਾਲ ਪੁਰਾਣਾ ਡਿਸਪੈਂਸਰੀ ਹੈਗੀ ਹੈ, ਉੱਥੇ ਡਾਕਟਰ ਆਉਂਦੇ ਨੇ। ਤੁਸੀਂ ਉਹਨੂੰ ਡਿਵੈਲਪਮੈਂਟ ਕਰ ਦਿਓ, ਹੋਰ ਡਾਕਟਰ ਭੇਜ ਦਿਓ ਉੱਥੇ ਹੋਰ ਇੱਕ ਦੋ, ਜਿਹੜੇ ਏਰੀਆ ਨੂੰ ਫਾਇਦਾ ਹੋ ਸਕੇ। ਉੱਥੇ ਮੁਹੱਲਾ ਕਲੀਨਿਕ, ਤੁਸੀਂ ਧਰਮਸ਼ਾਲਾ ਨੂੰ ਮੁਹੱਲਾ ਕਲੀਨਿਕ ਬਣਾਉਣਾ ਹੈ, ਜਿੱਥੇ ਡਿਸਪੈਂਸਰੀ ਹੈਗੀ ਹੈ ਆਲਰੇਡੀ ਡਾਕਟਰ ਆਉਂਦਾ ਹੈ, ਤੁਸੀਂ ਉਹਨੂੰ ਡਿਵੈਲਪਮੈਂਟ ਕਰ ਦਿਓ ਹੋਰ। ਇਹ ਐਦਾਂ ਨਹੀਂ ਚੱਲਣਾ ਹੈਗਾ ਵੀ ਕੋਈ ਤੁਸੀਂ ਸਰਕਾਰੀ ਜਗ੍ਹਾ ਦੇਖੀ ਜਾਂ ਪੰਚਾਇਤੀ ਜਗ੍ਹਾ ਦੇਖੀ, ਉੱਥੇ ਤੁਸੀਂ ਮੁਹੱਲਾ ਕਲੀਨਿਕ ਲਿਖਾ ਦਿਓ, ਮੁੜ ਕੇ ਉੱਥੇ ਕੋਈ ਆਵੇ ਨਾ ਪੁੱਛੇ ਨਾ, ਬਸ ਤੁਸੀਂ ਵੀਡੀਓ ਬਣਾਉਂਦੇ ਰਹੋ। ਸਕੂਲਾਂ ਦੇ ਵਿੱਚ ਵੀ ਤਾਂ ਇਹੀ ਕਰਿਆ ਇਹਨਾਂ ਨੇ, ਸਕੂਲਾਂ ਵਿੱਚ ਵੀ ਤਾਂ ਇਹੀ ਕੁਛ ਕੀਤਾ, ਰੰਗ ਕੀਤਾ, ਪੇਂਟ ਕੀਤਾ। ਤੁਸੀਂ ਬੱਚੇ ਦਾ ਦੱਸੋ ਕਿੰਨੇ ਤੁਹਾਡੇ ਸਕੂਲ ਦੇ ਵਿੱਚ, ਪ੍ਰਾਈਵੇਟ ਦੇ ਵਿੱਚ, ਸਰਕਾਰੀ ਦੇ ਵਿੱਚ ਕਿੰਨੇ ਨੇ, ਪ੍ਰਾਈਵੇਟ ਦੇ ਵਿੱਚ ਕਿੰਨੇ ਨੇ? ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਵੀ ਪੂਰੇ ਨਹੀਂ ਹੈਗੇ। ਸਾਡੇ ਸਕੂਲ ਦੇ ਵਿੱਚ ਮੇਰੇ ਖਿਆਲ ਤਿੰਨ ਟੀਚਰ ਨੇ, ਸਕੂਲ ਸਾਡਾ ਹੈਗਾ ਅੱਠਵੀਂ ਤੱਕ, ਦੱਸੋ ਤਿੰਨ ਜਾਂ ਚਾਰ ਟੀਚਰ ਅੱਠ ਕਲਾਸਾਂ ਨੂੰ ਪੜ੍ਹਾ ਦੇਣਗੇ?
ਕਿਹਨੂੰ ਇੱਕ ਰੁਪਈਆ ਆਇਆ? bhagwant mann ਕਹਿੰਦਾ ਸੀਗਾ ਮੈਂ ਮੁਰਗੀ ਮਰੇ ਤੋਂ, ਮੈਂ ਬੱਕਰੀ ਮਰੇ ਤੋਂ ਪੈਸਾ ਦਊਂਗਾ। ਕਿਹਦੇ ਕੋਲ ਰੁਪਈਆ ਆਇਆ? ਗੱਲਾਂ ਮਾਰਦੇ ਕਮੇਟੀ ਕਰਦੇ ਹੋ ਤੁਸੀਂ।
ਅਸੀਂ ਇਹਨਾਂ ਦੇ ਨਾਲ ਘੁੰਮ ਕੇ ਚਮਕੌਰ ਸਾਹਿਬ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਨਾਲ ਘੁੰਮ ਕੇ ਵੋਟਾਂ ਪਵਾਈਆਂ, ਤੇ ਹੁਣ ਜਦੋਂ ਇਹਨਾਂ ਨਾਲ ਇੰਟਰਵਿਊ ਹੁੰਦੀ ਤੇ ਥੋੜ੍ਹਾ ਜਿਹੜਾ ਵਿਰੋਧ ਕੀਤਾ ਤਾਂ ਤੁਸੀਂ ਉਹਨਾਂ ਨੂੰ ਬਹਿਰੂਪੀਏ ਦੱਸਦੇ ਹੋ, ਇਹ ਸਾਨੂੰ ਬਹਿਰੂਪੀਏ ਦੱਸਦੇ ਨੇ।
ਇੱਕ ਸਰਦਾਰ ਸਾਹਿਬ ਨੇ ਉੱਥੇ ਖੜ੍ਹ ਕੇ ਕਿਹਾ, ਤੁਸੀਂ ਵੀ ਸੁਣਿਆ ਹੀ ਹੋਣਾ, ਉਹ ਕਹਿੰਦੇ ਵੀ ਤੁਹਾਨੂੰ ਮੁੱਖ ਮੰਤਰੀ ਮਾਨ ਸਾਹਿਬ ਨੇ ਸਵਾਲ ਕਰਨੇ ਸਿਖਾਏ, ਮੈਂ ਇੱਕ ਥੱਪੜ ਕੇ ਇਹ ਗੱਲ ਕਹਿਣਾ।
ਜੇ ਗੁਰੇ ਕਿਹਾ ਨਾ ਵੀ ਜੇ ਪਿੰਡਾਂ ਚ ਆਉਂਦੇ ਆ ਸਵਾਲ ਪੁੱਛੋ ਤਾਂ ਇਹ ਭਗਵੰਤ ਸਿੰਘ ਮਾਨ ਦੀ ਦੇਣਾ। ਮੈਂ ਠੱਕ ਛਾਤੀ ਠੋਕ ਕੇ ਕਹਿਣਾ।
ਤੇ ਜੇ bhagwant mann ਦੀ ਗੱਲ ਕਰਦੇ ਹੋ ਤਾਂ ਫਿਰ ਉਹ ਇਹ ਵੀ ਕਹਿੰਦੇ ਸੀਗੇ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਫਿਰ ਹੁਣ ਅਸੀਂ ਡਲੇ ਮਾਰੀਏ ਇਹਨਾਂ ਦੇ ਪਿੰਡਾਂ 'ਚ ਆ ਜਾਂਦੇ, ਪਾਥੀਆਂ ਮਾਰੀਏ ਫਿਰ ਇਹਨਾਂ ਦੇ।
ਉਹ ਕਹਿੰਦੇ ਗਲਤੀਆਂ ਹੋਈਆਂ ਹੋ ਗਈਆਂ, ਅਸੀਂ ਨਵੇਂ ਆ, ਅਜੇ ਸਿੱਖ ਰਹੇ ਆ। ਇਹ ਵੀ ਗੱਲਾਂ ਉਹਨਾਂ ਨੇ ਸਟੇਜ ਤੋਂ ਬੋਲੀਆਂ, ਨਾਲ ਜਿਹੜੇ ਸਰਦਾਰ ਸਾਹਿਬ ਉਹਨਾਂ ਦੇ ਸਮਰਥਕ ਖੜ੍ਹੇ ਸੀ ਐਮਐਲਏ ਸਾਹਿਬ ਦੇ, ਉਹ ਕਹਿੰਦੇ ਵੀ ਸਿੱਖ ਰਹੇ ਆ, ਗਲਤੀਆਂ ਹੋ ਰਹੀਆਂ ਹੋਣੀਆਂ ਸਾਤੋਂ ਜ਼ਰੂਰ, ਪਰ ਅਸੀਂ ਸਾਡੀ ਨੀਅਤ ਤਾਂ ਚੰਗੀ ਆ, ਅਸੀਂ ਜਜ਼ਬਾਤੀ ਬੰਦੇ ਆ, ਜਜ਼ਬਾਤੀ ਹੋ ਕੇ ਕੰਮ ਕਰ ਰਹੇ ਆ।
ਨੀਅਤ ਚੰਗੀ ਇਹਨੂੰ ਕਹਿੰਦੇ ਆਪਾਂ ਵੀ ਮਾਈਨਿੰਗ ਉਵੇਂ ਹੀ ਚੱਲਦੀ ਹੈ, ਨਸ਼ਾ ਉਵੇਂ ਹੀ ਵਿਕਦਾ ਹੈ, ਇਹ ਨੀਅਤ ਚੰਗੀ ਦੀਆਂ ਗੱਲਾਂ ਨੇ।